ਦੋਸਤੋ, UDII ਨੇ ਆਪਾਂ ਨੂੰ ਬਹੁਤ ਸਾਰੀਆਂ ਸੇਵਾਵਾਂ ਦੇ ਰੱਖੀਆਂ ਹਨ, ਲੇਕਿਨ ਆਪਾਂ ਨੂੰ ਉਹਨਾਂ ਸੇਵਾਵਾਂ ਦਾ ਪਤਾ ਨਹੀਂ ਹੁੰਦਾ। ਅੱਜ ਦੀ ਇਸ ਵੀਡੀਓ ਦੇ ਵਿੱਚ ਦੋਸਤੋ, ਜੋ UDII ਆਧਾਰ ਅਪਡੇਟ ਦੇ ਵਿੱਚ ਤੁਹਾਨੂੰ ਸੇਵਾਵਾਂ ਮਿਲਦੀਆਂ ਹਨ ਆਨਲਾਈਨ, ਜੋ ਕਿ ਦੋਸਤੋ ਤੁਸੀਂ ਘਰ ਬੈਠੇ ਆਪਣਾ ਅਪਡੇਟ ਕਰ ਸਕਦੇ ਹੋ, ਜਿਸ ਵਿੱਚ ਦੋਸਤੋ ਤੁਹਾਨੂੰ ਸਿੰਪਲ ਪ੍ਰੋਸੈਸ ਦੇ ਵਿੱਚ ਅੱਜ ਮੈਂ ਤੁਹਾਨੂੰ ਘਰ ਬੈਠੇ ਤੁਸੀਂ ਆਪਣਾ ਸਾਰਾ ਕੁਝ ਅਪਡੇਟ ਕਰਨਾ ਸਿੱਖ ਜਾਓਗੇ, ਜਿੱਦਾਂ ਮੋਬਾਈਲ ਆਧਾਰ ਕਾਰਡ ਦੇ ਵਿੱਚ ਅਪਡੇਟ ਕਰਨਾ, ਜਾਂ ਫਿਰ ਤੁਹਾਡਾ ਨਾਮ ਅਪਡੇਟ ਕਰਨਾ, ਡੇਟ ਆਫ ਬਰਥ ਅਪਡੇਟ ਕਰਨਾ, ਐਡਰੈਸ ਅਪਡੇਟ ਕਰਨਾ, ਜੈਂਡਰ, ਬਾਇਓਮੈਟ੍ਰਿਕ। ਇਹ ਸਾਰੀਆਂ ਸੇਵਾਵਾਂ ਦਾ ਤੁਸੀਂ ਲਾਭ ਲੈ ਸਕਦੇ ਹੋ ਜੇਕਰ ਦੋਸਤੋ ਤੁਹਾਨੂੰ ਸਹੀ ਕੋਈ ਗਾਈਡ ਕਰੇ। ਸਹੀ ਕੋਈ ਗਾਈਡ ਤਾਂ ਹੀ ਕਰੇਗਾ ਜੇਕਰ ਦੋਸਤੋ ਤੁਹਾਨੂੰ ਸੁਣਨ ਦੇ ਵਿੱਚ ਟਾਈਮ ਮਿਲੇਗਾ। ਤਾਂ ਦੋਸਤੋ, ਅੱਜ ਦੀ ਇਸ ਵੀਡੀਓ ਦੇ ਵਿੱਚ ਤੁਹਾਡੇ ਕੋਲ ਜੇਕਰ ਟਾਈਮ ਹੈ ਤਾਂ ਤੁਸੀਂ ਇਸ ਵੀਡੀਓ ਨੂੰ ਕੰਪਲੀਟ ਦੇਖਣਾ, ਜਿਸ ਵਿੱਚ ਦੋਸਤੋ ਤੁਸੀਂ ਅੱਗੇ ਚੱਲ ਕੇ ਸਾਰਾ ਕੰਮ ਕਰਨ ਤੋਂ ਬਾਅਦ ਤੁਸੀਂ ਆਪਣੇ ਡੇਟੇ ਨੂੰ ਕਿੱਦਾਂ ਵੈਰੀਫਾਈ ਕਰਨਾ ਹੈ, ਉਹ ਤੁਹਾਨੂੰ ਮੈਂ ਕੰਪਲੀਟ ਜਾਣਕਾਰੀ ਦਿੱਤੀ ਹੈ। ਜੋ ਵੀ ਤੁਸੀਂ ਆਪਣੇ ਆਧਾਰ ਕਾਰਡ ਦੇ ਵਿੱਚ ਅਪਡੇਟ ਕਰਨਾ ਚਾਹੁੰਦੇ ਹੋ, ਉਸ ਬਾਰੇ ਤੁਹਾਨੂੰ ਬਕਾਇਦਾ ਫੀਸ ਕਿੰਨੀ ਲੱਗੇਗੀ ਉਹ ਵੀ ਮੈਂ ਤੁਹਾਨੂੰ ਦੱਸਿਆ ਹੈ। ਤੁਸੀਂ ਆਪਣਾ ਆਧਾਰ ਅਪਡੇਟ ਦੇ ਵਿੱਚ ਕੀ ਕੀ ਕੰਮ ਕਰ ਪਾਓਗੇ ਉਹ ਵੀ ਮੈਂ ਤੁਹਾਨੂੰ ਦੱਸਿਆ ਹੈ, ਤੇ ਕਿੱਦਾਂ ਤੁਸੀਂ ਕਰ ਪਾਓਗੇ ਉਹ ਵੀ ਮੈਂ ਤੁਹਾਨੂੰ ਦੱਸਿਆ ਹੈ। ਤਾਂ ਦੋਸਤੋ, ਤੁਹਾਡੀ ਖੁਦ ਦੀ ਲੈਂਗੁਏਜ ਵਿੱਚ, ਪੰਜਾਬੀ ਲੈਂਗੁਏਜ ਵਿੱਚ ਆਪਾਂ ਤੁਹਾਨੂੰ ਆਧਾਰ ਅਪਡੇਟ ਤੇ ਅੱਜ ਸਾਰੀ ਜਾਣਕਾਰੀ ਦੇਵਾਂਗੇ। ਜੇਕਰ ਦੋਸਤੋ ਤੁਸੀਂ ਅਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਹੁਣੇ ਸਬਸਕ੍ਰਾਈਬ ਕਰ ਲਓ, ਨਾਲ ਦੋਸਤੋ ਬੈਲ ਆਈਕਨ ਪ੍ਰੈਸ ਕਰਕੇ ਆਲ ਤੇ ਰੱਖ ਲਿਓ। ਜੇ ਹੋ ਸਕੇ ਤਾਂ ਇੱਕ ਵੀਡੀਓ ਨੂੰ ਲਾਈਕ ਵੀ ਜ਼ਰੂਰ ਕਰ ਦੇਣਾ, ਕਿਉਂਕਿ ਦੋਸਤੋ ਆਪਾਂ ਤੁਹਾਡੇ ਲਈ ਨਵੀਂ ਨਵੀਂ ਅਪਡੇਟ ਲੈ ਕੇ ਆਉਂਦੇ ਰਹਿੰਦੇ ਹਾਂ। ਤਾਂ ਅੱਗੇ ਦੋਸਤੋ ਤੁਸੀਂ ਵੀਡੀਓ ਦੇਖੋ, ਤੁਹਾਡੀ ਇਨਫੋਰਮੇਸ਼ਨ ਕਿੱਦਾਂ ਅਪਡੇਟ ਹੋਏਗੀ।
ਹੁਣ ਦੋਸਤੋ ਤੁਸੀਂ ਇੱਥੇ ਦੇਖ ਸਕਦੇ ਹੋ, ਆਧਾਰ UDII ਨੇ ਤੁਹਾਨੂੰ ਬਹੁਤ ਸਾਰੀਆਂ ਸੇਵਾਵਾਂ ਦਿੱਤੀਆਂ ਨੇ, ਜਿਸ ਵਿੱਚ ਦੋਸਤੋ ਤੁਸੀਂ ਦੇਖੋਗੇ ਪਹਿਲਾਂ ਤਾਂ ਆਪਣਾ ਆਧਾਰ ਕਾਰਡ ਅਪਲਾਈ, ਦੂਸਰਾ ਨਾਮ update, address update, mobile update, email update, date of birth update, gender, biometric, photo, fingerprints ਜਾਂ ਫਿਰ ਤੁਸੀਂ IRS, ਜਿਸ ਦੇ ਵਿੱਚ ਤੁਸੀਂ ਇਹ ਸਭ ਕੁਝ ਅਪਡੇਟ ਕਰ ਸਕਦੇ ਹੋ। ਅਪਡੇਟ ਕਰਨ ਦੇ ਲਈ ਤੁਸੀਂ ਕੀ ਕਰੋਗੇ, ਜਿਹੜੀ ਤੁਸੀਂ ਵੀਡੀਓ ਦੇਖ ਰਹੇ ਹੋ ਇਸ ਦੇ ਨੀਚੇ ਤੁਹਾਨੂੰ ਇੱਕ ਲਿੰਕ ਪ੍ਰੋਵਾਈਡ ਕਰਾਇਆ ਹੋਇਆ ਹੈ। ਜਦੋਂ ਤੁਸੀਂ ਉਸ ਲਿੰਕ ਤੇ ਆਓਗੇ, ਤੁਹਾਡੇ ਸਾਹਮਣੇ ਇਹ ਇੰਟਰਫੇਸ ਆ ਜਾਏਗਾ। ਉਸ ਤੋਂ ਬਾਅਦ ਜਿਵੇਂ ਹੀ ਆਪਾਂ ਨੀਚੇ ਜਾਵਾਂਗੇ, ਇੱਥੋਂ ਆਪਾਂ ਨੂੰ ਲੋਕੇਸ਼ਨ ਚੂਜ਼ ਕਰਨੀ ਪਵੇਗੀ, ਜਿਵੇਂ ਕਿ ਦੋਸਤੋ ਤੁਸੀਂ ਦੇਖ ਰਹੇ ਹੋ। ਉਸ ਤੋਂ ਬਾਅਦ ਜਿਵੇਂ ਹੀ ਦੋਸਤੋ ਤੁਸੀਂ ਲੋਕੇਸ਼ਨ ਚੂਜ਼ ਕਰੋਗੇ, ਇੱਥੇ ਆਪਾਂ ਲੋਕੇਸ਼ਨ ਆਪਣੀ ਚੂਜ਼ ਕਰਦੇ ਹਾਂ। ਆ ਦੇਖੋ, ਆਪਾਂ ਇੱਥੋਂ ਆਪਣੀ ਲੋਕੇਸ਼ਨ ਚੂਜ਼ ਕੀਤੀ। ਜੋ ਵੀ ਆਪਣੀ ਲੋਕੇਸ਼ਨ ਰਹੇਗੀ, ਤੁਹਾਡੇ ਸਾਹਮਣੇ ਤੁਹਾਡੀਆਂ ਸਾਰੀਆਂ ਲੋਕੇਸ਼ਨਾਂ ਆ ਜਾਣਗੀਆਂ। ਇੱਥੋਂ ਤੁਸੀਂ ਆਪਣੀ ਲੋਕੇਸ਼ਨ ਚੂਜ਼ ਕਰ ਲਓ। ਉਸ ਤੋਂ ਬਾਅਦ ਪ੍ਰੋਸੀਡ ਤੇ ਕਲਿੱਕ ਕਰ ਦਿਓ। ਜਦੋਂ ਤੁਸੀਂ ਪ੍ਰੋਸੀਡ ਤੇ ਕਲਿੱਕ ਕਰੋਗੇ, ਤੁਹਾਡੇ ਸਾਹਮਣੇ ਇੱਥੇ ਆ ਰਿਹਾ ਹੈ ਮੋਬਾਈਲ ਨੰਬਰ ਔਰ ਕੈਪਚਾ। ਮੋਬਾਈਲ ਨੰਬਰ ਫਿਲ ਕਰਕੇ ਤੁਸੀਂ ਜਨਰੇਟ OTP ਤੇ ਕਲਿੱਕ ਕਰ ਦੋਗੇ। ਕੈਪਚਾ ਫਿਲ ਕਰਨ ਤੋਂ ਬਾਅਦ ਜਿਵੇਂ ਹੀ ਦੋਸਤੋ ਆਪਾਂ ਜਨਰੇਟ OTP ਤੇ ਕਲਿੱਕ ਕਰਾਂਗੇ, ਤੁਸੀਂ ਦੇਖੋਗੇ ਜੋ ਆਪਾਂ ਮੋਬਾਈਲ ਨੰਬਰ ਫਿਲ ਕੀਤਾ ਉਸ ਤੇ OTP ਭੇਜਿਆ ਗਿਆ। ਉਹ OTP ਆਪਾਂ ਇੱਥੇ ਦਰਜ ਕਰਦੇ ਹਾਂ। ਤੁਹਾਡੇ ਸਾਹਮਣੇ OTP ਵੀ ਆ ਚੁੱਕਿਆ ਹੈ। OTP ਦਰਜ ਕਰਨ ਤੋਂ ਬਾਅਦ ਵੈਰੀਫਾਈ OTP ਤੇ ਆਪਾਂ ਕਲਿੱਕ ਕਰਦੇ ਹਾਂ। ਜਿਵੇਂ ਹੀ ਆਪਾਂ ਵੈਰੀਫਾਈ OTP ਤੇ ਕਲਿੱਕ ਕੀਤਾ, ਤੁਸੀਂ ਦੇਖੋਗੇ ਤੁਹਾਡੇ ਸਾਹਮਣੇ ਅੱਗੇ ਆਧਾਰ ਕਾਰਡ ਨੰਬਰ ਪੁੱਛ ਰਿਹਾ ਹੈ। ਉਸ ਤੋਂ ਬਾਅਦ ਤੁਹਾਡਾ ਨਾਮ ਕੀ ਹੈ ਆਧਾਰ ਕਾਰਡ ਤੇ, ਤੁਹਾਡੀ ਡੇਟ ਆਫ ਬਰਥ ਕੀ ਹੈ ਆਧਾਰ ਕਾਰਡ ਤੇ। ਉਸ ਤੋਂ ਬਾਅਦ ਤੁਸੀਂ ਦੇਖ ਰਹੇ ਹੋ ਡਾਕੂਮੈਂਟ ਟਾਈਪ ਔਰ ਸਿਲੈਕਟ ਸਿਟੀ। ਇਹ ਤੁਸੀਂ ਇਹਨਾਂ ਸਰਚ ਕਰਨ ਤੋਂ ਬਾਅਦ ਸਿੰਪਲੀ ਤੁਸੀਂ ਚਲੇ ਜਾਓਗੇ ਅੱਗੇ।
ਜਿਵੇਂ ਹੀ ਦੋਸਤੋ ਨੈਕਸਟ ਸਟੈਪ ਤੇ ਆਪਾਂ ਕਲਿੱਕ ਕਰਦੇ ਹਾਂ, ਆਧਾਰ ਕਾਰਡ, ਨਾਮ, ਡੇਟ ਆਫ ਬਰਥ ਲਿਖਣ ਤੋਂ ਬਾਅਦ ਐਪਲੀਕੇਸ਼ਨ ਵੈਰੀਫਿਕੇਸ਼ਨ ਟਾਈਪ ਆ ਰਿਹਾ ਹੈ। ਆਪਾਂ ਡਾਕੂਮੈਂਟ ਜਾਂ ਫਿਰ HOF head family ਜਾਂ ਫਿਰ ਉਹਦੇ ਤੇ ਵੀ ਤੁਸੀਂ ਕਰ ਸਕਦੇ ਹੋ, ਨਹੀਂ ਤਾਂ ਤੁਸੀਂ ਆਪਣੀ ਸਟੇਟ ਚੂਜ਼ ਕਰੋਗੇ, ਜੋ ਵੀ ਤੁਹਾਡੀ ਸਟੇਟ ਹੈ। ਉਸ ਤੋਂ ਬਾਅਦ ਸਿਟੀ ਕੀ ਹੈ ਤੁਹਾਡੀ, ਐਗਜ਼ਾਮਪਲ ਤੌਰ ਤੇ ਆਪਾਂ ਲੈਂਦੇ ਹਾਂ। ਉਸ ਤੋਂ ਬਾਅਦ ਆਧਾਰ ਕਾਰਡ ਸੇਵਾ ਕੇਂਦਰ ਤੁਸੀਂ ਦੇਖ ਸਕਦੇ ਹੋ। ਉਸ ਤੋਂ ਬਾਅਦ ਸਿੰਪਲੀ ਆਪਾਂ ਨੈਕਸਟ ਤੇ ਕਲਿੱਕ ਕਰ ਸਕਦੇ ਹਾਂ। ਹੁਣ ਤੁਹਾਡੇ ਸਾਹਮਣੇ ਆਪਸ਼ਨਾਂ ਖੁੱਲ੍ਹ ਗਈਆਂ ਨੇ, ਤੁਸੀਂ ਇੱਥੋਂ ਕਿਹੜੀ ਚੀਜ਼ ਅਪਡੇਟ ਕਰਨਾ ਚਾਹੁੰਦੇ ਹੋ, ਨਾਮ, gender, mobile number, email address ਜਾਂ ਫਿਰ ਡੇਟ ਆਫ ਬਰਥ ਜਾਂ ਫਿਰ ਬਾਇਓਮੈਟ੍ਰਿਕ। ਇਹਦੇ ਵਿੱਚ ਜੋ ਵੀ ਤੁਸੀਂ ਐਗਜ਼ਾਮਪਲ ਦੇ ਤੌਰ ਤੇ ਆਪਾਂ ਨਾਮ ਜਾਂ ਫਿਰ ਮੋਬਾਈਲ ਨੰਬਰ ਅਪਡੇਟ ਕਰਨਾ ਹੈ, ਹਨਾ, ਤੇ ਇੱਥੇ ਆਪਾਂ ਨਿਊ ਮੋਬਾਈਲ ਤੇ ਕਲਿੱਕ ਕਰ ਦਾਂਗੇ। ਜਿਵੇਂ ਹੀ ਦੇਖੋਗੇ ਓਲਡ ਮੋਬਾਈਲ ਨੰਬਰ ਆਪਣੇ ਕੋਲ ਆ ਗਿਆ। ਪੈਨਸਲ ਤੇ ਆਪਾਂ ਸਿੰਪਲੀ ਕਲਿੱਕ ਕਰ ਦਾਂਗੇ, ਜਿਹੜੀ ਆਪਣੀ ਪੈਨਸਲ ਦਿਖਾਈ ਦੇ ਰਹੀ ਹੈ ਇੱਥੇ ਕਲਿੱਕ ਕਰ ਦਿਓ। ਤੁਹਾਡੇ ਸਾਹਮਣੇ ਤੁਹਾਡਾ ਮੋਬਾਈਲ ਨੰਬਰ ਨਿਊ ਇੱਥੇ ਫਿਲ ਕਰਨ ਦੀ, ਇੱਥੇ ਕੈਪਚਾ ਫਿਲ ਕਰਨ ਦੀ। ਉਸ ਤੋਂ ਬਾਅਦ ਤੁਸੀਂ ਸੈਂਡ OTP ਤੇ ਕਲਿੱਕ ਕਰੋਗੇ, ਜਿਹੜਾ ਮੋਬਾਈਲ ਨੰਬਰ ਨਵਾਂ ਫਿਲ ਕਰੋਗੇ ਉਸ ਤੇ OTP ਆਏਗਾ, ਉਹ OTP ਦਰਜ ਕਰਕੇ ਤੁਸੀਂ ਸਿੰਪਲੀ ਆਪਣੇ ਮੋਬਾਈਲ ਨੰਬਰ ਨੂੰ ਅਪਡੇਟ ਕਰ ਲਓਗੇ। ਉਸ ਤੋਂ ਬਾਅਦ ਜਿਵੇਂ ਹੀ ਆਪਾਂ ਇੱਦਾਂ ਕਰਦੇ ਹਾਂ, ਆਪਾਂ ਤੁਹਾਡੇ ਸਾਹਮਣੇ ਐਗਜ਼ਾਮਪਲ ਤੌਰ ਤੇ ਕਰਦੇ ਹਾਂ, ਆਪਾਂ ਇੱਥੇ ਕੈਪਚਾ ਫਿਲ ਕਰਦੇ ਹਾਂ। ਕੈਪਚਾ ਫਿਲ ਕਰਨ ਤੋਂ ਬਾਅਦ ਤੁਸੀਂ ਇੱਥੇ ਦੇਖੋਗੇ ਕੈਪਚਾ ਆਪਾਂ ਫਿਲ ਕੀਤਾ। ਉਸ ਤੋਂ ਬਾਅਦ ਤੁਸੀਂ ਦੇਖੋਗੇ ਆਪਾਂ ਇੱਥੋਂ ਕੈਪਚਾ ਫਿਲ ਕਰਕੇ ਸੈਂਡ OTP ਤੇ ਕਲਿੱਕ ਕੀਤਾ। ਤੁਸੀਂ ਦੇਖ ਸਕਦੇ ਹੋ OTP ਆ ਰਿਹਾ ਹੈ। OTP ਆਪਾਂ ਇੱਥੇ ਦਰਜ ਕਰਦੇ ਹਾਂ। OTP ਆਪਾਂ ਦਰਜ ਕੀਤਾ, ਵੈਰੀਫਾਈ ਤੇ OTP ਤੇ ਆਪਾਂ ਕਲਿੱਕ ਕੀਤਾ। ਤੁਸੀਂ ਦੇਖੋਗੇ ਅੱਗੇ ਤੁਹਾਡੇ ਸਾਹਮਣੇ ਕੀ ਆਪਸ਼ਨ ਆਉਂਦੀ ਹੈ, ਤੁਹਾਡੇ ਸਾਹਮਣੇ ਹੀ ਹੈ। ਤੁਸੀਂ ਦੇਖ ਸਕਦੇ ਹੋ your mobile number is successful verified। Verified ਹੋ ਗਿਆ, ਇਹ ਆਪਣਾ ਮੋਬਾਈਲ ਹੁਣ ਵੈਰੀਫਾਈ ਹੋ ਗਿਆ। ਉਸ ਤੋਂ ਬਾਅਦ ਨੈਕਸਟ ਤੇ ਸਿੰਪਲੀ ਕਲਿੱਕ ਕਰਾਂਗੇ। ਜਿੱਦਾਂ ਹੀ ਦੋਸਤੋ ਆਪਾਂ ਨੈਕਸਟ ਤੇ ਕਲਿੱਕ ਕਰਾਂਗੇ, ਇੱਕ ਵਾਰੀ ਆਪਾਂ ਬੈਕ ਚੱਲਦੇ ਹਾਂ। ਜਿਵੇਂ ਹੀ ਦੋਸਤੋ ਹੁਣ ਆਪਾਂ ਬੈਕ ਆ ਗਏ, ਤੁਸੀਂ ਇੱਥੇ ਦੇਖ ਸਕਦੇ ਹੋ ਜਿੱਦਾਂ ਆਪਾਂ ਮੋਬਾਈਲ ਨੰਬਰ ਅਪਡੇਟ ਕਰ ਲਿਆ। ਉਸ ਤੋਂ ਬਾਅਦ ਹੁਣ ਆਪਾਂ ਐਡਰੈਸ ਅਪਡੇਟ ਕਰਨਾ ਹੈ ਤਾਂ ਐਡਰੈਸ ਤੇ ਕਲਿੱਕ ਕਰ ਦਿਓ, ਡੇਟ ਆਫ ਬਰਥ ਕਰਨਾ ਹੈ ਤਾਂ ਡੇਟ ਆਫ ਬਰਥ ਤੇ ਕਲਿੱਕ ਕਰ ਦਿਓ। ਤੁਸੀਂ ਦੇਖ ਸਕਦੇ ਹੋ ਜਿੱਦਾਂ ਡੇਟ ਆਫ ਬਰਥ ਰੀਜਨਲ ਆ ਗਿਆ ਆਪਣੇ ਕੋਲ। ਉਸ ਤੋਂ ਬਾਅਦ ਕਹਿ ਰਹੇ ਹਨ ਕਿ ਡੇਟ ਆਫ ਬਰਥ ਤੁਸੀਂ ਜਿਹੜਾ ਚੇਂਜ ਕਰਨਾ ਹੈ ਉਹ ਤੁਸੀਂ ਡੇਟ ਆਫ ਬਰਥ ਪ੍ਰੂਫ ਦਿਓ। ਪ੍ਰੂਫ ਕੀ ਦੇਣਾ ਚਾਹੁੰਦੇ ਹੋ? ਤੁਸੀਂ ਇੱਥੇ ਦੇਖ ਸਕਦੇ ਹੋ ਬਰਥ ਸਰਟੀਫਿਕੇਟ ਜਾਂ ਫਿਰ ਤੁਸੀਂ ਕੋਈ ਹੋਰ ਤੁਹਾਡੇ ਕੋਲ ਡੇਟ ਆਫ ਬਰਥ ਦੇ ਵਾਸਤੇ ਸੈਲਫ ਡਿਕਲੇਰੇਸ਼ਨ ਫਾਰਮ ਹੈ ਜਾਂ ਫਿਰ ਮਾਰਕ ਸ਼ੀਟ ਹੈ, ਇੰਡੀਅਨ ਪਾਸਪੋਰਟ ਹੈ ਜਾਂ ਫਿਰ ਤੁਹਾਡੇ ਕੋਲ ਕੋਈ ਵੀ ਜਿਹੜੀ ਤੁਹਾਨੂੰ ਚੀਜ਼ ਸਹੀ ਲੱਗਦੀ ਹੈ। ਜਿੱਦਾਂ ਆਪਣੇ ਕੋਲ 10th ਦੀ ਮਾਰਕ ਸ਼ੀਟ ਹੈ, ਆਪਾਂ ਇਹ ਸਿਲੈਕਟ ਕਰ ਲਈ। ਉਸ ਤੋਂ ਬਾਅਦ ਸਿੰਪਲੀ ਆਪਾਂ ਨੈਕਸਟ ਕਰ ਦਾਂਗੇ। ਧਿਆਨ ਤੁਸੀਂ ਇਹ ਰੱਖਣਾ ਹੈ, ਜੋ ਵੀ ਤੁਸੀਂ ਅਪਡੇਟ ਕਰਨਾ ਹੈ, ਮੋਬਾਈਲ ਅਪਡੇਟ ਕਰਨਾ ਹੈ ਤਾਂ ਮੋਬਾਈਲ ਤੁਹਾਡੇ ਸਾਹਮਣੇ ਇੱਥੇ ਬਕਾਇਦਾ ਤੁਹਾਨੂੰ ਫੀਸ ਵੀ ਦੱਸੀ ਹੋਈ ਹੈ ਕਿ ਤੁਹਾਨੂੰ ਫੀਸ ਕਿੰਨੀ ਲੱਗੇਗੀ। ਜੇਕਰ ਤੁਸੀਂ ਡੇਟ ਆਫ ਬਰਥ ਅਪਡੇਟ ਕਰ ਲਿਓ ਤੁਹਾਨੂੰ 50 ਰੁਪਇਆ ਫੀਸ ਲੱਗੇਗੀ। ਉਸ ਤੋਂ ਬਾਅਦ ਜੇਕਰ ਤੁਸੀਂ ਆਪਣਾ ਬਾਇਓਮੈਟ੍ਰਿਕ ਫੋਟੋ ਵੀ ਐਡ ਕਰਨਾ ਚਾਹੁੰਦੇ ਹੋ, ਤੁਸੀਂ ਦੇਖ ਸਕਦੇ ਹੋ ਤੁਹਾਡੇ ਸਾਹਮਣੇ ਇੱਥੇ 100 ਰੁਪਇਆ ਤੁਹਾਨੂੰ ਫੀਸ ਲੱਗੇਗੀ, ਜਿਹੜੀ ਕਿ ਦੋਸਤੋ ਤੁਸੀਂ ਦੇਖ ਸਕਦੇ ਹੋ ਬਾਇਓਮੈਟ੍ਰਿਕ ਦੀ। ਬਾਕੀਆਂ ਦੀ ਸਾਰਿਆਂ ਦੀ 50 ਲੱਗੇਗੀ। ਜਿਸ ਤੇ ਤੁਸੀਂ ਕਲਿੱਕ ਕਰੋਗੇ ਉਹ ਤੁਹਾਡੇ ਸਾਹਮਣੇ ਆ ਜਾਏਗਾ। ਜਿੱਦਾਂ ਨੇਮ ਦੀ ਤੁਸੀਂ ਕਰੋਗੇ 50 ਰੁਪਏ ਫੀਸ, ਉਸ ਤੋਂ ਬਾਅਦ ਜੈਂਡਰ ਦੀ 50 ਰੁਪਏ ਫੀਸ, ਉਸ ਤੋਂ ਬਾਅਦ ਈਮੇਲ ਦੀ 50 ਰੁਪਏ ਫੀਸ, ਮੋਬਾਈਲ ਦੀ 50 ਰੁਪਏ ਫੀਸ। ਇੱਦਾਂ ਹੈ ਦੋਸਤੋ, ਜੇਕਰ ਤੁਸੀਂ ਸਭ ਕੁਝ ਅਪਡੇਟ ਕਰਨਾ ਹੈ ਜਦੋਂ ਤੁਸੀਂ ਸਭ ਕੁਝ ਅਪਡੇਟ ਕਰਨਾ ਹੈ, ਇਹ ਸਿਰਫ 100 ਰੁਪਏ ਦੇ ਵਿੱਚ ਸਾਰਾ ਕੁਝ ਅਪਡੇਟ ਹੋ ਜਾਏਗਾ। ਮੋਬਾਈਲ ਨੰਬਰ ਵੀ, ਨਾਮ ਵੀ, ਡੇਟ ਆਫ ਬਰਥ ਵੀ, ਜਾਂ ਫਿਰ ਤੁਹਾਡੀ ਈਮੇਲ ਹੈ ਉਹ ਵੀ, ਤੁਹਾਡਾ ਸਭ ਕੁਝ ਅਪਡੇਟ ਹੋ ਜਾਏਗਾ। ਉਸ ਤੋਂ ਬਾਅਦ ਤੁਸੀਂ ਜਿੱਦਾਂ ਆਪਾਂ ਹੁਣ ਨਾਮ ਵਗੈਰਾ ਸਭ ਕੁਝ ਅਪਡੇਟ ਨਹੀਂ ਕਰਨਾ, ਲੇਕਿਨ ਆਪਾਂ ਇੱਕ ਚੀਜ਼ ਅਪਡੇਟ ਕਰਨੀ ਹੈ, ਬਾਇਓਮੈਟ੍ਰਿਕ। ਉਸ ਤੋਂ ਬਾਅਦ ਤੁਸੀਂ ਇਹ ਬਾਇਓਮੈਟ੍ਰਿਕ ਚੂਜ਼ ਕਰਕੇ 100 ਰੁਪਏ ਆਪਾਂ ਨੂੰ ਫੀਸ ਲੱਗਣਾ ਹੈ, ਨੈਕਸਟ ਕਰ ਦਿਓ। ਉਸ ਤੋਂ ਬਾਅਦ ਆਪਾਂ ਨੂੰ ਇਹ ਸਮਝ ਲਓ, ਆਪਾਂ ਹੁਣ ਇੱਥੇ ਵੈਰੀਫਿਕੇਸ਼ਨ ਦੇ ਵਾਸਤੇ ਆਪਾਂ ਨੂੰ ਇੱਕ ਟਾਈਮ ਦਿੱਤਾ ਗਿਆ ਹੈ, ਜੋ ਕਿ ਆਪਾਂ ਇੱਥੋਂ ਚੁਣਨਾ ਪਵੇਗਾ। ਜਿੱਦਾਂ ਕਿ ਤੁਸੀਂ ਦੇਖ ਸਕਦੇ ਹੋ, ਆਪਾਂ 19 ਤਰੀਕ ਦੇ ਵਿੱਚ ਹੈਗੇ ਹਾਂ। ਇੱਥੋਂ ਦੋਸਤੋ, ਜਿਹੜਾ ਤੁਹਾਨੂੰ ਰੈੱਡ ਦਿਖਾਈ ਦੇ ਰਿਹਾ ਹੈ ਇਹ ਤੁਸੀਂ ਚੂਜ਼ ਨਹੀਂ ਕਰਨਾ, ਜਿਹੜਾ ਤੁਹਾਨੂੰ ਵਾਈਟ ਕਲਰ ਦੇ ਵਿੱਚ ਦਿਖਾਈ ਦੇ ਰਿਹਾ ਹੈ ਇਹ ਚੂਜ਼ ਕਰੋਗੇ। ਉਸ ਤੋਂ ਬਾਅਦ ਚੂਜ਼ ਕਰਕੇ ਸਿੰਪਲੀ ਥੱਲੇ ਆ ਰਿਹਾ ਹੈ ਅਵੇਲੇਬਲ ਸਲੋਟ, ਜਿਹੜੇ ਕਿ ਵਾਈਟ ਦੇ ਵਿੱਚ ਹੈ ਉਹ ਅਵੇਲੇਬਲ ਸਲੋਟ ਹੈ, ਰੈੱਡ ਦੇ ਵਿੱਚ ਨਹੀਂ ਹੈਗੀ, ਯਾਨੀ ਕਿ ਇਹ ਰੈੱਡ ਵਾਲੀਆਂ ਸਲੋਟ ਬੁਕਿੰਗ ਹਨ ਪਹਿਲਾਂ ਹੀ। ਉਸ ਤੋਂ ਬਾਅਦ ਸਲੋਟ ਬੁਕਿੰਗ ਤੋਂ ਬਾਅਦ ਤੁਸੀਂ ਨੈਕਸਟ ਤੇ ਸਿੰਪਲੀ ਕਲਿੱਕ ਕਰ ਦੋਗੇ। ਤੁਸੀਂ ਇੱਥੇ ਦੇਖ ਸਕਦੇ ਹੋ ਤੁਹਾਡੀ ਸਾਰੀ ਡਿਟੇਲ ਆ ਗਈ ਹੈ। ਤੁਸੀਂ ਹੁਣ ਜਿਹੜੀ ਸਲੋਟ ਬੁੱਕ ਕੀਤੀ, ਟਾਈਮ ਤੁਹਾਨੂੰ ਮੈਂਸ਼ਨ ਕਰ ਦਿੱਤਾ। ਉਸ ਤੋਂ ਬਾਅਦ ਜਦੋਂ ਤੁਸੀਂ ਜਾਣਾ ਹੈ, ਸਿਰਫ ਤੁਹਾਡੀ ਵੈਰੀਫਿਕੇਸ਼ਨ ਹੋਵੇਗੀ। ਕਿੱਥੇ ਹੋਵੇਗੀ? ਸੁਵਿਧਾ ਸੈਂਟਰ ਦੇ ਵਿੱਚ, ਜਿਹੜਾ ਤੁਸੀਂ ਇੱਥੋਂ ਸੇਵਾ ਕੇਂਦਰ ਨਜ਼ਦੀਕ ਦਾ ਚੁਣ ਕੇ ਗਏ। ਧਿਆਨ ਤੁਸੀਂ ਇਹ ਰੱਖਣਾ ਹੈ, ਤੁਸੀਂ ਸਿਰਫ ਵੈਰੀਫਿਕੇਸ਼ਨ ਦੇ ਵਾਸਤੇ ਜਾਣਾ ਹੈ, ਤੁਸੀਂ ਲਾਈਨਾਂ ਵਿੱਚ ਨਹੀਂ ਲੱਗਣਾ। ਤੁਹਾਨੂੰ ਇੱਥੇ ਟਾਈਮ ਦੇ ਦਿੱਤਾ ਗਿਆ ਹੈ, ਤੁਸੀਂ ਉਸ ਟਾਈਮ ਨੂੰ ਪਹੁੰਚ ਕੇ ਸਿੱਧਾ ਹੀ ਜਾਓ, ਬਾਕੀ ਲਾਈਨਾਂ ਵਿੱਚ ਲੱਗੇ ਹੋਣਗੇ, ਤੁਹਾਡਾ ਕੰਮ ਹੋ ਜਾਏਗਾ। 5 ਮਿੰਟ ਦੇ ਵਿੱਚ ਤੁਸੀਂ ਬਾਹਰ ਆ ਜਾਓ। ਤੁਹਾਡਾ ਇੱਥੇ ਦੇਖੋ ਕਿੰਨਾ ਫਾਇਦਾ ਹੋ ਗਿਆ ਆਧਾਰ UDI ਦੀ ਬੇਸ ਤੇ, ਯਾਨੀ ਕਿ ਤੁਸੀਂ ਘਰ ਬੈਠੇ ਹੀ ਸਾਰਾ ਕੰਮ ਤਾਂ ਕਰ ਲਿਆ, ਇੱਕ ਸਿਰਫ ਤੁਹਾਨੂੰ ਵੈਰੀਫਿਕੇਸ਼ਨ ਕਰਾਉਣ ਵਾਸਤੇ ਜਾਣਾ ਪਏਗਾ। ਉਹ ਤੁਸੀਂ ਜਦੋਂ ਮਰਜ਼ੀ ਆਪਣਾ ਟਾਈਮ ਸੈੱਟ ਕਰ ਲਓ, ਉੱਥੇ ਚਲੇ ਜਾਓ ਤੇ ਆਪਣੇ ਡਾਕੂਮੈਂਟ ਜੋ ਵੀ ਤੁਹਾਡਾ ਹੈ, ਨਾਮ ਹੈ, ਆਧਾਰ ਕਾਰਡ ਹੈ, ਉਹ ਤੁਸੀਂ ਅਪਡੇਟ ਕਰਾ ਲਓ।
ਤਾਂ ਆਸ਼ਾ ਕਰਦਾ ਹਾਂ ਦੋਸਤੋ, ਮੇਰੇ ਦੁਆਰਾ ਦਿੱਤੀ ਗਈ ਜਾਣਕਾਰੀ ਤੁਹਾਡੇ ਤੱਕ ਵਧੀਆ ਪਹੁੰਚੀ ਹੋਵੇਗੀ। ਜੇਕਰ ਦੋਸਤੋ ਤੁਹਾਨੂੰ ਜਾਣਕਾਰੀ ਵਧੀਆ ਲੱਗੀ, ਚੈਨਲ ਨੂੰ ਸਬਸਕ੍ਰਾਈਬ ਕਰਕੇ ਇੱਕ ਲਾਈਕ ਵੀ ਜ਼ਰੂਰ ਕਰ ਦੇਣਾ, ਨਾਲ ਦੋਸਤੋ ਇੱਕ ਵਧੀਆ ਜਿਹਾ ਕਮੈਂਟ ਵੀ ਕਰ ਦੇਣਾ। ਜੇਕਰ ਦੋਸਤੋ ਤੁਹਾਨੂੰ ਆਧਾਰ ਅਪਡੇਟ ਜਾਂ ਫਿਰ ਤੁਹਾਨੂੰ ਕੋਈ ਹੋਰ ਨੌਲੇਜ ਚਾਹੀਦੀ ਹੈ, ਉਸ ਬਾਰੇ ਤੁਸੀਂ ਕਮੈਂਟ ਕਰੋ, ਤੁਹਾਨੂੰ ਆਪਾਂ ਉਸ ਬਾਰੇ ਵੀ ਜਾਣਕਾਰੀ ਦੇ ਦੇਵਾਂਗੇ। ਤਾਂ ਅਗਲੀ ਵੀਡੀਓ ਦੇ ਵਿੱਚ ਦੋਸਤੋ ਕੁਝ ਨਵੀਂ ਜਾਣਕਾਰੀ ਲੈ ਕੇ ਹਾਜ਼ਰ ਹੋਵਾਂਗੇ। ਅੱਜ ਦੀ ਇਸ ਵੀਡੀਓ ਦੇ ਵਿੱਚ ਇੰਨਾ ਹੀ। ਜੈ ਹਿੰਦ ਦੋਸਤੋ।